ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਹੋ? ਜੇ ਵੀਡੀਓ ਚੰਗੀ ਲੱਗੇ ਤਾਂ ਮਿਹਰਬਾਨੀ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਲਾਈਕ ਜ਼ਰੂਰ ਕਰਨਾ।
ਹਾਂਜੀ ਐਵਰੀਵਨ, ਮੰਮੀ ਬਣਾ ਰਹੇ ਨੇ ਖਾਣਾ ਤੇ ਸਵਾਗਤ ਹੈ ਸਾਰਿਆਂ ਦਾ ਆਪਣੇ ਚੈਨਲ ਵਿੱਚ। ਸੋ ਹਾਂਜੀ ਐਵਰੀਵਨ, ਇੱਧਰ ਆਪਣਾ ਤਵੇ ਦੇ ਉੱਤੇ ਇੱਧਰ ਪਹਿਲਾਂ ਖਾਣਾ ਪਾਇਆ ਸੀ, ਫਿਰ ਇਹ ਕਹਿੰਦੇ ਨਹੀਂ ਆਪਣਾ ਬਣਾਉਣਾ ਹੈ, ਦਹੀਂ ਕੱਢਿਆ, ਫਿਰ ਬਾਅਦ ਨੂੰ ਹੁਣ ਬਣਾਉਣ ਲੱਗੇ।
ਜੀਰਾ ਤੇ ਸਾਰਾ ਸਾੜ ਲਿਆ ਵਾ, ਕਾਲਾ ਹੋ ਗਿਆ, ਹੁਣ ਕੌੜਾ ਲੱਗੂਗਾ। ਇਹੋ ਜਿਹੀਆਂ ਚੀਜ਼ਾਂ ਖਾ ਖਾ ਕੇ ਤੂੰ ਮੂੰਹ ਵੀ ਸੜਿਆ ਕਰ ਲਿਆ ਆਪਣਾ ਵਿੰਗ ਤੜਿੰਗਾ।
ਸਭ ਤੋਂ ਪਹਿਲਾਂ ਨਾਸ਼ਤਾ ਖਾਣ ਮਤਲਬ ਬਣ ਰਿਹਾ, ਇੱਧਰ ਆਪਾਂ ਦਹੀਂ ਤਿਆਰ ਕਰਾਂਗੇ।
ਹੋ ਰੱਬਾ, ਇੰਨੀ ਅਲੱਗ ਜਿਹੀ ਰੈਸਪੀ ਸਾਨੂੰ ਅੱਜ ਮਹਿਕ ਨੇ ਵਿਖਾਤੀ ਆ। ਕਿੱਥੋਂ ਸਿੱਖ ਕੇ ਆਈ ਆ, ਕਿੱਥੋਂ ਕੋਰਸ ਕਰਕੇ ਆਈ ਆ ਏਡੀ ਵੱਡੀ ਰੈਸਪੀ ਦਾ? ਇੰਨੀਆਂ ਇੰਨੀਆਂ ਲਾਲ ਮਿਰਚਾਂ ਪਾਉਣੀ ਆ, ਇਸੇ ਕਰਕੇ ਅਸੀਂ ਵੀ ਸੋਚਦੇ ਹਾਂ ਵੀ ਜਦੋਂ ਰੀਲ ਬਣਾਉਣੀ ਆ ਤੇ ਤੇਰੇ ਮੂੰਹ ਨੂੰ ਕੀ ਹੋ ਜਾਂਦਾ ਵਾ, ਬਹੁਤ ਜ਼ਿਆਦਾ ਐਕਸਪ੍ਰੈਸ਼ਨ।
ਪਹਿਲਾਂ ਪਾ ਦਿੱਤਾ ਸੀ ਕੌਲੀਆਂ ਦੇ ਵਿੱਚ ਦਹੀਂ, ਉਸ ਤੋਂ ਬਾਅਦ ਸਾਰਾ ਵਾਪਸ ਦਹੀਂ ਅਸੀਂ ਐਂਦੇ ਗੜਵੇ ਵਿੱਚ ਪਾ ਕੇ ਉਸ ਤੋਂ ਬਾਅਦ ਤਿਆਰ ਕੀਤਾ।
ਐਵੇਂ ਤੈਨੂੰ ਗਾਲਾਂ ਕੱਢਦੇ ਰਹਿੰਦੇ ਲੋਕ। ਇੰਨੀ ਡਿਟੇਲ ਨਾਲ ਸਾਨੂੰ ਕਿਸੇ ਨੇ ਰੈਸਪੀ ਨਹੀਂ ਦੱਸੀ। ਪਹਿਲਾਂ ਕੌਲਿਆਂ 'ਚ ਪਾਇਆ, ਫਿਰ ਅਸੀਂ ਕੌਲਿਆਂ 'ਚੋਂ ਕੱਢਿਆ, ਫਿਰ ਅਸੀਂ ਇਸ ਤਰ੍ਹਾਂ ਬਣਾਇਆ।
ਵਾਹ ਦੀਦੀ, ਵਾਹ ਦੀਦੀ, ਦੀਦੀ ਵਾਹ।
ऐसे मत किया करो आप। नहीं नहीं।
ਐਵਰੀਵਨ, ਟਾਈਮ ਦੁਪਹਿਰ ਦਾ ਹੋ ਚੁੱਕਿਆ ਸੀ। Then ਸਵੇਰ ਦਾ ਜਿੱਦਾਂ ਕਿ ਨਾਸ਼ਤਾ ਅਸੀਂ ਬਣਾਇਆ ਸੀਗਾ, ਬਣਾ ਰਹੇ ਸੀ, ਤੇ ਉਸ ਤੋਂ ਬਾਅਦ ਥੋੜੀ ਜਿਹੀ ਰੈਸਪੀ ਸੀ ਇੱਕ ਤਰ੍ਹਾਂ ਦੀ, ਯਾਨੀ ਕਿ ਛੋਟੀ ਜਿਹੀ, ਉਹ ਸ਼ੇਅਰ ਕੀਤੀ ਸੀ। ਤੇ
ਹਾਂਜੀ ਜੀ, ਦੇਖੀ ਅਸੀਂ ਤੁਹਾਡੀ ਰੈਸਪੀ, ਉਹਦੇ ਵਾਸਤੇ ਤਾਂ ਅਸੀਂ ਤੁਹਾਡੀ ਵੀਡੀਓ ਵੇਖ ਰਹੇ ਹਾਂ ਬਾਰ-ਬਾਰ। Thank you ਕਹਿਣ ਨੂੰ ਜੀ ਕਰਨ ਡਿਆ। ਇੰਨੇ ਅਲੱਗ ਤਰੀਕੇ ਨਾਲ ਸਾਨੂੰ ਕਦੀ ਕਿਸੇ ਨੇ ਨਹੀਂ ਦੱਸਿਆ।
ਐਵਰੀਵਨ, ਇੱਕ ਮਤਲਬ ਕਿ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਹਨਾ, love you so ਮੱਚ ਆ। ਮੈਨੂੰ ਇਹ ਵੀ ਪਤਾ ਹੁੰਦਾ ਕਿ ਮੇਰੇ ਕਮੈਂਟ ਦੇ ਵਿੱਚ ਯਾਨੀ ਕਿ ਜਿਹੜੀ ਆਡੀਅੰਸ ਆ ਕੀ ਗੱਲ ਕਰ ਰਹੀ ਆ, ਚਾਹੇ ਕਿੱਦਾਂ ਹਨਾ।
ਹੋ ਬੱਲੇ ਬੱਲੇ, ਐਡੀ ਵੱਡੀ ਸੈਲੀਬ੍ਰਿਟੀ ਤੇ ਤੂੰ, ਤੈਨੂੰ ਆਪਣੇ ਕਮੈਂਟਾਂ ਦੇ ਆਡੀਅੰਸ ਦਾ ਵੀ ਪਤਾ ਵਾ ਕਿ ਉਹ ਕੀ ਗੱਲਾਂ ਕਰਦੇ ਆ ਆਪਸ 'ਚ।
ਮੈਂ ਉਧਰ ਵੀ ਧਿਆਨ ਪੂਰਾ ਦਿੰਨੀ ਆ, ਤੁਹਾਡੀ ਕੀ ਗੱਲਬਾਤ ਹੁੰਦੀ ਹੈ, ਚਾਹੇ ਕਿਹੜੇ ਫਰੈਂਡ ਕਿੱਦਾਂ ਦੀ ਗੱਲ ਕਰ ਰਹੇ ਨੇ, ਚਾਹੇ ਜੋ ਵੀ ਹੈ, ਕੌਣ ਕਿੰਦਾ ਰਿਪਲਾਈ ਕਰ ਰਿਹਾ ਹੈ, ਚਾਹੇ ਕੀ ਹੋ ਰਿਹਾ, ਸਭ ਕੁਝ ਮੈਨੂੰ ਪਤਾ ਹੁੰਦਾ। ਸੋ ਮੇਰਾ ਮੈਸੇਜ ਇਹੀ ਆ, ਸਤਿਗੁਰੂ ਚਾਹਲ, ਸੋ ਬਹੁਤ ਸੋਹਣੇ ਕਮੈਂਟ ਕਰਦੇ ਹੋ ਤੁਸੀਂ and love you so much ਉਹਨਾਂ ਨੂੰ ਮੇਰੇ ਵੱਲੋਂ।
ਤੇ ਬਾਕੀ ਰਲ ਮਿਲ ਕੇ ਰਿਹਾ ਕਰੋ। ਹਾਂ, ਤੁਸੀਂ ਜੋ ਵੀ trending ਬੁਆਏ, ਇਹ ਵੀ ਵਧੀਆ ਕਰਦੇ ਨੇ, ਗੱਲਬਾਤ ਕਰਦੇ ਆ, ਫਰੈਂਡ ਸਰਕਲ ਆਪਸ ਵਿੱਚ ਕਰਦੇ ਨੇ ਜਿਹੜੇ ਵੀ। ਸੋ ਰਲ ਮਿਲ ਕੇ ਰਿਹਾ ਕਰੋ। ਮੈਂ ਇਹ ਚਾਹੁੰਦੀ ਹਾਂ ਕਿ ਜਿਹੜੀ ਮੇਰੀ ਆਡੀਅੰਸ ਆ, ਰਲ ਮਿਲ ਕੇ ਰਵੇ।
ਅੱਛਾ, ਆ ਦੋ ਬੰਦੇ ਤੈਨੂੰ ਕਮੈਂਟ ਕਰਦੇ ਆ, ਬਸ ਇਹੋ ਆਡੀਅੰਸ ਦੋ ਜਣਿਆਂ ਦੀ ਬਣਾਈ ਆ ਤੂੰ? ਬਾਕੀਆਂ ਦਾ ਨਾਂ ਨਹੀਂ ਲਿਆ, ਉਹ ਬੁਰਾ ਨਹੀਂ ਮਨਾਉਣਗੇ ਵਿਚਾਰੇ?
ਕੰਮ ਨਹੀਂ ਕੀਤਾ, ਇੱਕ ਰੀਲਸ ਵੀ ਮੈਂ ਨਹੀਂ ਬਣਾ ਸਕੀ, ਨਿਊ ਸ਼ੂਟ ਨਹੀਂ ਕਰ ਸਕੀ ਇੰਸਟਾਗ੍ਰਾਮ ਤੇ।
ਓਹੋ, ਕਿੰਨਾ ਵੱਡਾ ਘਾਟਾ ਕਰਤਾ ਵਾ, ਕਿਉਂ ਨਹੀਂ ਬਣਾ ਪਾਈ? ਤੇਰਾ ਉਹ ਮੂੰਹ ਵੇਖਣ ਦਾ ਤੇ ਜੀ ਕਰਨ ਡਿਆ ਸੀ, ਜਿਹੜੇ ਰੰਗ ਬਰੰਗਾ ਮੂੰਹ ਬਣਾਉਣੀ ਆ।
ਉਹਦੇ ਲਈ ਵਿਊ ਚਾਹੀਦਾ। ਕੱਲ ਵੀ ਮੈਂ ਜਿੱਦਾਂ ਕਿ ਕੰਮ ਤੋਂ ਆਈ ਸੀ, ਬਾਰਿਸ਼ ਪੈ ਰਹੀ ਸੀ, ਮੌਸਮ ਸਹੀ ਨਹੀਂ ਹੈਗਾ ਸੀਗਾ ਹਨਾ, ਤੇ ਕੱਲ ਵੀ ਮੇਰੇ ਤੋਂ ਵੀਡੀਓ ਨਹੀਂ ਸਹੀ ਬਣੀਆਂ, ਸ਼ਾਰਟ ਵੀਡੀਓ ਇੰਸਟਾਗ੍ਰਾਮ ਵਾਲੀਆਂ, then view ਦੇ
ਬੜੀ ਮਾੜੀ ਕੀਤੀ ਰੱਬ ਨੇ ਤੇਰੀ ਨਾਲ ਫਿਰ, ਹੈਂ। ਫਿਰ ਆਪਣੇ ਕਿਸੇ ਚਮਚੇ ਨੂੰ ਕਹਿਣਾ ਸੀਗਾ ਵੀ ਜਾ ਕੇ ਆਪਣੀ I D ਤੋਂ ਕੱਢ ਆਵੇ ਗਾਲਾਂ ਗੂਲਾਂ ਰੱਬ ਨੂੰ ਵਿਚਾਰੇ ਨੂੰ ਵੀ।
ਬੋਬੀ, ਆਪਣੇ ਚੈਨਲ ਦਾ ਨਾਮ ਦੱਸ, ਚੈਨਲ ਦਾ ਨਾਮ।
ਚੈਨਲ ਦਾ ਨਾਮ?
ਹੂੰ।
ਇਹ ਬੌਬੀ ਵਲੌਗਸ।
ਬੋਬੀ ਵਲੋਗਰਸ।
ਲਓ ਜੀ, ਹੁਣ ਤੁਹਾਡੇ ਸਾਹਮਣੇ ਆ ਰਿਹਾ ਵਾ ਸੈਲੀਬ੍ਰਿਟੀ ਮੁਸ਼ਕਪ੍ਰੀਤ ਦਾ ਭਰਾ। ਹੁਣ ਵੇਖੋ ਇਹ ਉਹਦੇ ਵਾਂਗੂ ਮੁਸ਼ਕ ਖਿਲਾਰਦਾ ਵਾ ਕਿ ਵਧੀਆ ਵਲੋਗ ਪਾਉਂਦਾ ਵਾ।
ਸੋ ਹਾਂਜੀ ਐਵਰੀਵਨ, ਬੋਬੀ ਨੇ ਹੁਣ ਆ ਗਏ ਸਹੀ।
ਇਹ ਮੇਰਾ ਮੋਬਾਈਲ ਬਣਾ ਦੇ।
ਸੋ ਬੋਬੀ ਵਲੋਗਰਸ ਪਾਇਆ ਕਰ ਫਿਰ ਵਲੋਗ। ਹਾਂ, ਸੋ ਹਾਂਜੀ ਐਵਰੀਵਨ, ਇਹਦੇ ਚੈਨਲ ਨੂੰ ਵੀ ਸਾਰੇ ਜਾਣੇ ਸਬਸਕ੍ਰਾਈਬ ਜ਼ਰੂਰ ਕਰਨਾ, ਸਪੋਰਟ ਕਰਨਾ। ਜਿਹੜੀ ਮੇਰੀ ਆਡੀਅੰਸ ਆ, ਬੋਬੀ ਬਲੌਗਰ ਸਰਚ ਕਰਕੇ, ਲੋੜ ਹੀ ਨਹੀਂ ਪੈਣੀ ਹਨਾ ਆਪਣਾ ਸਕਰੀਨਸ਼ਾਟ ਲਾਉਣ ਦੀ। ਕੰਮ ਕਰੀ ਜਾਂਦਾ ਮੁੰਡਾ ਵਧੀਆ, ਵਲੌਗ ਨੂੰ ਖਿੱਚੀ ਰੱਖਿਆ ਕਰੋ ਕੰਮ, ਆਡੀਅੰਸ ਵਾਧੂ ਇੱਧਰ ਆ ਜਾਣੀ ਹੈ, ਮੇਰੇ ਫੈਨ ਤੇਰੇ ਨਾਲ ਵਾਧੂ ਬਣ ਜਾਣੇ ਆ।
ਆਹੋ, ਇਹਦੇ ਬਹੁਤ ਫੈਨ ਆ, ਉਹ ਸਾਰੇ ਫੈਨ ਤੇਰੇ ਫੈਨ ਬਣ ਜਾਣੇ ਆ। ਫੈਨ ਕੀ ਹੁੰਦਾ? ਸਬਸਕ੍ਰਾਈਬਰ ਹੁੰਦਾ ਵਾ, ਕਦੀ ਕਿ ਥਾਂ ਦੀ।
ਵੀ ਉਦੋਂ ਬੜੀ ਖਰਾਬ ਹੋ ਜਾਂਦੀ ਹੁੰਦੀ ਸੀ। ਅਸੀਂ ਫਿਰ ਬੜੀ ਮਿਹਨਤ ਦੇ ਨਾਲ ਆ ਸ਼ੈੱਡ ਪਾਇਆ ਸੀ ਤੂੜੀ ਵਾਲਾ, ਤੇ ਉਦੋਂ ਬਾਅਦ ਹੀ ਫਿਰ ਅਸੀਂ ਆਪਣਾ ਉਹ ਕੀਤਾ ਏ।
ਪਿਛਲੀ ਕੰਧ ਦੀ ਬੜੀ ਵਾਰੀ ਕੀਤੀ ਹੈ।
ਹਜੇ ਆਪਾਂ ਵੀ ਪਲਸਤਰ ਕਰਨੀ। ਸੋ ਐਵਰੀਵਨ, ਆਪਣਾ ਘਰ ਹੈ, ਇੱਧਰ ਦੇਖੋ ਕੰਧ ਦੇ।
ਘਰ ਤੇ ਚੱਲ ਕੋਈ ਨਹੀਂ, ਮਿਹਨਤਾਂ ਨਾਲ ਹੀ ਬਣਦੇ ਆ, ਪਰ ਫੇਰ ਵੀ ਇੱਦਾਂ ਕਹਿੰਦੀ ਇੰਨੀ ਮਿਹਨਤ ਨਾਲ ਬਣਾਇਆ ਤੇ ਇੰਸਟਾਗ੍ਰਾਮ 'ਤੇ ਬੜੀਆਂ ਨਾਸਾਂ ਜਿਹੀਆਂ ਫੈਲਾਉਣੀ ਆ ਵੀਡੀਓ 'ਤੇ।
ਜੱਫੀਆਂ ਪਾ ਪਾ ਕੇ ਤੂੜੀ ਇਕੱਠੀ ਕਰੀ ਜਾਂਦਾ।
ਤੂੰ ਵੀ ਜੱਫੀ ਪਾ ਲਾ ਇੱਕ ਅੱਧੀ ਤੂੜੀ ਨੂੰ, ਵੇਖੀ ਤੇਰੇ ਐਕਸਪ੍ਰੈਸ਼ਨ ਹੋਰ ਬਦਲ ਜਾਣੇ ਆ, ਹੋਰ ਵੱਧ ਜਾਣੇ ਆ ਚਿਹਰੇ ਦੇ, ਇੱਕਦਮ ਨਵੇਂ ਨਵੇਂ ਐਕਸਪ੍ਰੈਸ਼ਨ ਆਉਣਗੇ।
ਸੰਭਾਲ ਕੇ ਕੰਮ ਕਰਿਆ ਕਰ, ਕੁਛ ਲੜਾਉਣ ਵਾਲਾ ਕਈ ਵਾਰੀ ਸੱਪ ਸੁੱਪ ਹੁੰਦਾ।
ਆਹੋ, ਭੈਣ ਤੇਰੀ ਵੇਖ ਲਾ ਕਿੰਨੀ ਸਿਆਣੀ ਹੈ, ਇਸ ਲਈ ਕੋਈ ਕੰਮ ਨਹੀਂ ਕਰਦੀ ਕਰਦਾ ਕਿ ਉਸ ਲੜ ਲੁੜ ਨਾ ਜਾਵੇ, ਵਿਹਲੀ ਰਹਿੰਦੀ ਸਾਰਾ ਦਿਨ ਫੋਨ ਫੜ ਕੇ।
ऐसे तो नहीं होता है।
ਮੰਮਾ ਦੇ ਮਹਿੰਦੀ ਲੱਗ ਚੁੱਕੀ ਆ। ਮੰਮਾ, ਮਹਿੰਦੀ ਦਿਖਾ ਦਿਓ।
ਤੁਹਾਨੂੰ ਦਿਖਾਉਂਦੇ ਆ ਮੰਮਾ ਦੀ ਮਹਿੰਦੀ। ਮੈਂ ਮੰਮਾ ਦੇ ਅੱਜ ਮਹਿੰਦੀ ਲਾਈ ਸੀਗੀ, ਤੁਸੀਂ ਦੇਖ ਸਕਦੇ ਹੋ ਮੰਮਾ ਦੀ ਮਹਿੰਦੀ
ਲੱਗੇ।
ਲੈ ਦੱਸ, ਇਹ ਮਹਿੰਦੀ ਦਾ ਅਸੀਂ ਕੀ ਵੇਖਣਾ ਹੈਗਾ? ਮੈਂ ਸੋਚਿਆ ਹੱਥਾਂ ਤੇ ਲਾਈ ਆ, ਉਹ ਡਿਜ਼ਾਈਨ ਵਿਖਾਉਣ ਲੱਗੀ ਆ, ਪਰ ਇੰਨੇ ਕਾਬਿਲ ਕਿੱਥੋਂ ਤੂੰ ਵੀ ਮਹਿੰਦੀ ਦਾ ਡਿਜ਼ਾਈਨ ਬਣਾ ਦੇ।
ਲੱਗ ਗਈ। ਤੇ ਮੇਰੇ ਹੁੰਦੀ ਪਈ ਆ ਮੋਢੇ ਤੇ ਬਹੁਤ ਜ਼ਿਆਦਾ ਪੇਨ ਹੁੰਦੀ ਪਈ ਆ, ਤੇ ਮੈਂ ਇੱਥੇ ਰੱਖਣ ਲੱਗੀ ਆ ਬਰਫ਼।
ਓਹੋ, ਵਿਚਾਰੀ ਨੇ ਮੋਢੇ ਤੇ ਪੇਨ ਹੁੰਦਿਆਂ ਹੁੰਦਿਆਂ ਸੱਸ ਦੀ ਇੰਨੀ ਸੇਵਾ ਕੀਤੀ ਆ। ਇਨਾਮ ਮਿਲਣਾ ਚਾਹੀਦਾ ਤੈਨੂੰ ਤੇ ਕੋਈ।
ਬਰਫ਼ ਰੱਖਣ ਲੱਗੀ ਆ ਕਿਉਂਕਿ ਬਹੁਤ ਜ਼ਿਆਦਾ ਪੇਨ ਹੁੰਦੀ, ਕੱਲ ਦੀ ਇੰਜੈਕਸ਼ਨ ਦੀ ਦਰਦ ਹੁੰਦੀ ਪਈ ਆ। ਕੀ ਪਤਾ
ਉਹ ਹਾਂ ਸੱਚ, ਤੂੰ ਤੇ ਬਹੁਤ ਜ਼ਿਆਦਾ ਬਿਮਾਰ ਸੀ ਨਾ ਕੱਲ੍ਹ, ਥੰਬਨੇਲ ਵੇਖਿਆ ਸੀ ਮੈਂ, ਪ੍ਰੀਤ ਨੂੰ ਕੁਛ ਨਾ ਹੋਵੇ। ਕੁਝ ਜ਼ਿਆਦਾ ਸੀਰੀਅਸ ਲੱਗਦਾ ਸੀ ਨਾ ਤੇਰਾ।
ਮੈਂ ਕਿਹਾ ਪੀਣਾ, ਚੱਲ ਮੈਂ ਤੈਨੂੰ ਦਵਾਂ।
ਜਾਣਾ ਤੂੰ?
ਨਾ ਮੰਮਾ, ਮੈਂ ਨਹੀਂ ਜਾਣਾ। ਚੱਲ ਮਨਵੀਰ।
ਇਹਨਾਂ ਨੇ ਕਿਤੇ ਵਿਆਹ ਜਾਣਾ ਵਾ ਤੇ ਕਿਹੋ ਜਿਹੀ ਸੱਸ ਵਾ ਜਿਹਨੂੰ ਪਤਾ ਵੀ ਕੱਲ੍ਹ ਇੰਨੀ ਮੁਸ਼ਕਲ 'ਚ ਸੀ ਮੇਰੀ ਨੂੰਹ ਤੇ ਅੱਜ ਉਹਨੂੰ ਕਹਿਣ ਡਈ ਆ ਵੀ ਚੱਲ ਮੇਰੇ ਨਾਲ। ਵਾਹ।
ਹਨਾ ਨਵਾਂ ਸ਼ਹਿਰ ਬਰਨਾਲਾ।
ਨਵਾਂ ਸ਼ਹਿਰ ਬਰਨਾਲਾ।
ਤੇ ਮੈਨੂੰ ਮੇਰੇ ਜਨਾਬ ਜੀ ਨੇ ਸਵੇਰ ਦਾ ਤਿਆਰ ਕਰਕੇ ਬਿਠਾਇਆ ਹੋਇਆ ਸੀਗਾ। ਕਹਿੰਦੇ ਕਿ ਆਪਾਂ ਉਹ ਕੀ ਲੈਣ ਜਾਣਾ ਆ, ਅਕਾਊਂਟ ਖੁਲਾਉਣ ਜਾਣਾ ਆ, ਤੇ ਫੇਰ ਨਹੀਂ ਜਾ ਹੋਇਆ।
ਇਹ ਨਹੀਂ ਗਏ।
ਸੋ ਮੈਨੂੰ
ਜਿੰਨੀ ਮਰਜ਼ੀ ਇਨਫੈਕਸ਼ਨ ਹੋ ਜੇ, ਜਿੰਨੀ ਮਰਜ਼ੀ ਬਿਮਾਰ ਪੈ ਜੇ, ਪਰ ਇੱਕ ਗੱਲ ਮੰਨਣੀ ਪਊਗੀ ਇਹਦੀ, ਇਹ ਮੂੰਹ ਤੋਂ ਮੇਕਅਪ ਨਹੀਂ ਉਤਰਨ ਦਿੰਦੀ। ਪਰ ਸੈਲੀਬ੍ਰਿਟੀ ਹੈ ਨਾ, ਉਹ ਵੀ ਕੀ ਕਰੇ ਵਿਚਾਰੀ।
ਉਹ ਟੀਕੇ ਵਗੈਰਾ ਦਾ ਉਹ ਕਾਰਡ ਵਗੈਰਾ ਬਣਾਉਣਾ ਆ, ਤੇ ਉਹ ਵੀ
ਉੱਠਦੀ ਤੇ ਤੂੰ ਦਸ ਵਜੇ ਆ ਤੇ ਬੱਚਾ ਬੇਸ਼ੱਕ ਪੋਟੀ ਕੀਤੀ ਹੋਵੇ, ਉਹਨੂੰ ਨਾਲ ਲੰਮਾ ਪਾ ਛੱਡਦੀ ਆ, ਉਹ ਬਾਸੀਆਂ ਤੈਨੂੰ ਫੇਰ ਉਹ ਆਈ ਆਈ ਜਾਂਦੀਆਂ। ਇਹ ਕੀ ਪ੍ਰੋਬਲਮ ਤੈਨੂੰ?
ਮੇਰਾ ਤਾਂ ਆਪਣਾ ਦਿਲ ਨਹੀਂ ਕਰਦਾ ਜਾਣ ਨੂੰ। ਮੈਂ ਤਾਂ ਨਾਲ ਹੀ ਲੈ ਕੇ ਤੁਰਾਂ।
ਮੰਮੀ ਸਾਡੇ ਕਰਕੇ
ਪਿੱਛੇ ਦਿਲ ਜਿਹਾ ਕਰਦਾ ਰਹਿਣਾ।
ਮੈਂ ਇਹਨਾਂ ਨੂੰ ਉਦਾਂ ਦਾ ਕਿਹਾ ਸੀ, ਮੈਂ ਕਿਹਾ ਮੰਮਾ ਇਹਨੂੰ ਕਹਿ ਦਿਓ ਮੈਂ ਨਹੀਂ ਜਾਣਾ। ਇਹ ਕਹਿੰਦੇ ਓਕੇ। ਅੱਜ ਇਹਨਾਂ ਦਾ ਮਨ ਬਣਨ ਦਿਆ ਕਿ ਮੈਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ।
ਉਹ ਤਿਆਰ ਆ ਮੈਂ।
ਉਹ ਤਿਆਰ ਹੋਏ ਪਏ ਆ। ਮੈਂ ਕਿਹਾ ਮੈਂ ਨਹੀਂ ਜਾਣਾ।
ਇਹ ਤਿਆਰ ਆ।
ਕੁੜੀਆਂ ਦਾ ਤੁਹਾਨੂੰ ਪਤਾ ਹੀ ਆ ਕੰਮ ਕਿੰਨੇ ਹੁੰਦੇ ਆ, ਹਨਾ।
ਉਹ ਭੈਣੇ, ਤੇਰੇ ਕੰਮ ਧੰਦੇ ਜਲਦੀ ਕਰਾ ਦੇਣੀ।
ਉਹ ਕਿਰਨ ਬਾਲਾ ਜੀ, ਥੋੜ੍ਹੀ ਜਿਹੀ ਸ਼ਰਮ ਕਰੋ, ਤੁਹਾਡੀ ਨੂੰਹ ਕੱਲ੍ਹ ਅਜੇ ਹਸਪਤਾਲੋਂ ਆਈ ਆ। ਕੱਲ੍ਹ ਤੁਸੀਂ ਕਿੱਦਾਂ ਦੇ ਥੰਬਨੇਲ ਲਾਉਣ ਡੇ, ਅੱਜ ਤੁਸੀਂ ਫੋਰਸ ਕਰਨ ਡੇ ਉਹਨੂੰ ਵੀ ਚੱਲ ਵਿਆਹ।
ਨਹੀਂ ਜੀ,
ਬਿਊਟੀ ਪਾਰਲਰ ਤੇ ਜਾਣਾ, ਤੈਨੂੰ ਕਿਹੜਾ ਕੰਮ ਕਰਾਉਣਾ?
ਨਹੀਂ ਮੈਂ ਨਹੀਂ ਜਾਣਾ।
ਮੈਨੂੰ ਪਤਾ ਆ। ਇਹ ਤਾਂ ਮੈਂ ਤੁਰੀ ਜਾਂਦੀ ਤੇਰੀ ਮੁੱਛਾਂ ਬਣਾ ਦੇਣੀ ਆ।
ਸੋ ਹੁਣ ਮੁੱਛਾਂ ਮੁੱਛਾਂ ਦੇ ਲਓ ਮੇਰੀਆਂ ਕਿੱਡੀਆਂ ਕਿੱਡੀਆਂ ਆ।
ਆਹ ਵਾਲਾ ਤੇ।
ਚਲੋ ਜੀ, ਤੁਹਾਡੇ ਨਾਲ ਆਪਾਂ ਕਰਦੇ ਆ ਗੱਲਬਾਤ ਜਦੋਂ ਮੰਮਾ ਤਿਆਰ ਹੁੰਦੇ ਆ ਤੇ ਜਦੋਂ ਮੰਮੀ।
ਤੇ ਇੱਕ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਸੋ ਇਹ ਮੈਂ ਇੱਕ ਵੀਡੀਓ ਪਾਈ ਸੀ ਸਵੇਰੇ।
ਹੁਣੇ ਇਹਨਾਂ ਦੇ ਮੋਢੇ ਪੇਨ ਹੋਣ ਡਏ ਸੀ, ਹੁਣ ਇਹ ਚੜ੍ਹ ਕੇ ਵਿਆਹ ਵੀ ਵੇਖਣ ਚੱਲ ਗਏ ਆ। ਇਹਨਾਂ 'ਚ ਕਿਹੜੀ ਪਾਵਰ ਆ ਜੀ, ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ 'ਚ ਪਤਾ ਨਹੀਂ ਕਿਹੜੀ ਪਾਵਰ ਆ। ਚਲੋ ਠੀਕ ਆ ਜੀ, ਇਹਨਾਂ ਨੂੰ ਤਾਂ ਰੱਬ ਨੇ ਕੋਈ ਪਾਵਰ ਦਿੱਤੀ ਆ। ਅਸੀਂ ਹੁਣ ਕਰਦੇ ਹਾਂ ਵੀਡੀਓ ਦਾ ਆਪਣੀ ਦਾ ਅੰਤ ਇੱਥੇ ਹੀ। ਠੀਕ ਆ ਜੀ।